ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਬਲਪ੍ਰੀਤ ਸਿੰਘ ਜੀ।
ਭਾਜੀ, ਕੀ ਹਾਦਸਾ ਹੋਇਆ?
ਕੁਛ ਨਹੀਂ, ਡੈਡੀ ਖਾਦ ਪਾਉਣ ਗਏ ਸੀ, ਕੱਲ੍ਹ ਦੁਪਹਿਰੇ ਆਏ ਸੀਗੇ ਅਤੇ ਉਸ ਤੋਂ ਬਾਅਦ ਦੁਪਹਿਰੇ 4 ਕੁ ਵਜੇ ਦੇ ਖਾਦ ਪਾਉਣ ਲੱਗ ਗਏ। ਉੱਥੇ ਕਿਤੇ ਖੇਤ ਦੇ ਵਿੱਚ ਹੀ ਸੱਪ ਲੜ ਗਿਆ ਕਿਤੇ ਉਹਨਾਂ ਦੇ ਅਤੇ ਉਸ ਤੋਂ ਬਾਅਦ ਅਸੀਂ ਵਾਪਸ ਨਹੀਂ ਆਏ। ਜਦੋਂ ਫੋਨ ਕਰ ਕਰਕੇ ਲੱਭਣਾ ਸ਼ੁਰੂ ਕੀਤਾ ਤਾਂ ਉੱਥੇ ਖੇਤ ਦੇ ਵਿੱਚ ਹੀ ਡਿੱਗੇ ਹੋਏ ਸੀਗੇ ਜੀ, ਉੱਥੇ ਹੀ ਬਸ।
ਉਹਨਾਂ ਨੂੰ ਹਸਪਤਾਲ ਵਗੈਰਾ ਲੈ ਕੇ ਗਏ ਮੌਕਾ?
ਹਾਂਜੀ।
ਮੌਕੇ ਤੇ ਹਸਪਤਾਲ?
ਹਾਂਜੀ, ਫਿਲੌਰ ਲੈ ਕੇ ਗਏ ਸੀਗੇ ਮਹਿੰਗੀ ਦੇ ਜੀ। ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਨਹੀਂ ਵੀ ਹੈ ਨਹੀਂ।
ਕਿੰਨੀ ਕੁ ਉਮਰ ਸੀ?
ਮੈਂ 56-57 ਸਾਲ ਸੀਗੀ ਜੀ।
ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਮੈਨੂੰ ਚਾਚਾ ਜੀ ਉਹਨਾਂ ਨੇ ਦੱਸਿਆ ਸੀਗਾ। ਮੈਂ ਕੰਮ 'ਤੇ ਸੀਗਾ ਜੀ। ਉਸ ਤੋਂ ਬਾਅਦ ਚਾਚਾ ਜੀ ਦਾ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਗੱਲ ਹੋ ਗਈ ਹੈ ਬਸ।
ਹਾਂਜੀ ਸਰ, ਕੀ ਨਾਮ ਹੈ?
ਸੁਦਾਗਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਦਸ਼ਮੇਸ਼ ਨਗਰ।
ਕੀ ਹਾਦਸਾ ਹੋਇਆ?
ਸਰ, ਕੱਲ ਵੱਡੇ ਬ੍ਰਦਰ ਜੀ ਖੂਹ 'ਤੇ ਖੇਤਾਂ 'ਚ ਖਾਦ ਪਾਉਣ ਗਏ ਆ ਜੀ। ਜਦੋਂ 3-4 ਕੁ ਵਜੇ ਉਹ ਖੂਹ 'ਤੇ ਖਾਦ ਪਾਉਣ ਗਏ, ਉਦੋਂ ਬਾਅਦ 'ਚ ਉਹ ਆਏ ਨਹੀਂ ਵਾਪਸ। ਅਸੀਂ ਉਹਨਾਂ ਨੂੰ ਫੋਨ ਕੀਤਾ, ਫੋਨ ਟਰਾਈ ਕਰਦੇ ਰਹੇ, ਫੋਨ ਉਹਨਾਂ ਨੇ ਚੱਕਿਆ ਨਹੀਂ। ਜਦੋਂ ਅਸੀਂ ਫਿਰ ਖੂਹ 'ਤੇ ਜਾ ਕੇ ਦੇਖਿਆ ਵੀ ਭਾਲ ਕਰੀਏ ਉਹਨਾਂ ਦੀ, ਅਸੀਂ ਦੇਖਿਆ ਉਹਨਾਂ ਮੋਟਰਸਾਈਕਲ ਖੂਹ 'ਤੇ ਖੜ੍ਹਾ। ਅਸੀਂ ਲੱਭ।